ਇਹ ਕਾਂਗਰਸ ਪਾਰਟੀ ਦੀ ਹਾਰ ਨਹੀਂ, ਇਹ ਹੰਕਾਰ ਦੀ ਹਾਰ ਹੋ ਗਈ। ਇਹਨਾਂ ਦਾ ਮਨ ਆ ਕਿ ਕਾਂਗਰਸ ਪਾਰਟੀ ਦੇ ਅੰਦਰ ਲੋਕਾਂ ਦੀ ਸੇਵਾ ਕਰਨ ਵਾਲੇ ਲੀਡਰ ਚਾਹੀਦੇ ਆ, ਕਾਂਗਰਸ ਪਾਰਟੀ ਦੇ ਅੰਦਰ ਭ੍ਰਸ਼ਟਾਚਾਰ ਦੇ ਵਿਰੁੱਧ ਲੜਾਈ ਲੜਨ ਵਾਲੇ ਲੀਡਰ ਚਾਹੀਦੇ ਆ, ਲੋਕਾਂ ਦੀ ਲੜਾਈ ਲੜਨ ਵਾਲੇ ਲੀਡਰ ਚਾਹੀਦੇ ਆ, ਲੋਕਾਂ ਦੀਆਂ ਦਿੱਕਤਾਂ ਤੇ ਦੁਸ਼ਵਾਰੀਆਂ ਨੂੰ ਦੂਰ ਕਰਨ ਵਾਲੇ ਲੀਡਰ ਚਾਹੀਦੇ ਆ। ਕਿਹੜੇ ਤਰੀਕੇ ਪੈਸਾ ਪਾਇਆ ਜਾਂਦਾ, ਕਿਹੜੇ ਤਰੀਕੇ ਸ਼ਰਾਬਾਂ ਵੰਡੀਆਂ ਜਾਂਦੀਆਂ, ਕਿਹੜੇ ਤਰੀਕੇ ਸਮਾਨ ਵੰਡੇ ਜਾਂਦੇ ਆ, ਕਿਹੜੇ ਤਰੀਕੇ ਪੁਲਿਸ ਵਰਤੀ ਜਾਂਦੀ ਹੈ, ਕਿਹੜੇ ਤਰੀਕੇ ਸਰਕਾਰੀ ਅਫਸਰਸ਼ਾਹੀ ਵਰਤੀ ਜਾਂਦੀ ਹੈ, ਕੋਈ ਜਿੱਤ ਜਿੱਤ ਨਹੀਂ। ਮੈਂ ਮੈਂ ਸਾਢੇ ਦਸ ਹਜ਼ਾਰ
ਜੇ ਬੈਂਸ ਸਾਹਿਬ ਜਿਤਾਉਂਦਾ ਤਾਂ ਉਹਨਾਂ ਕਹਿੰਦਾ ਅਸੀਂ ਬਹੁਤ ਜ਼ਿਆਦਾ ਲੀਡ ਨਾਲ ਜਿੱਤਣਾ ਸੀ, ਤੇ ਬੈਂਸ ਸਾਹਿਬ ਨੇ ਸਾਨੂੰ ਜਿੱਤਣ ਨਹੀਂ ਦਿੱਤਾ, ਹੈਨਾ? ਤੇ ਜੇ ਹੁਣ ਬੈਂਸ ਸਾਹਿਬ ਨਹੀਂ ਗਿਆ ਤੇ ਹੁਣ ਮਤਲਬ ਇਹ ਆ ਵੀ ਅਸੀਂ ਉਹਨੂੰ ਮੰਨਦੇ ਨਹੀਂ ਹੈ। ਕਿਉਂ? ਮਿਰਚਾਂ ਲੱਗ ਗਈਆਂ।
ਮੁੱਢ ਕਦੀਮ ਤੋਂ, ਜਦੋਂ ਤੋਂ ਇਹਨਾਂ ਨੇ ਸੁਰਤ ਸੰਭਾਲੀ ਹੋਊਗੀ, ਇਹ ਕਾਂਗਰਸ ਦੇ ਫੈਮਲੀਜ਼ ਨੇ, ਇਹ ਮੈਨੂੰ ਪਿਆਰ ਕਰਦੇ ਆ। ਚਾਹੇ ਮੈਂ ਜੁਮਾ ਜੁਮਾ ਨਵਾਂ ਕਾਂਗਰਸ ਦੇ ਵਿੱਚ, ਪਰ ਮੈਂ ਇਹਨਾਂ ਦੇ ਪਿਆਰ ਦਾ ਕਦਰਦਾਨ ਆ। ਮੈਂ ਇਹਨਾਂ ਦੇ ਇਸ ਪਿਆਰ ਤੇ ਅਸੀਸ ਨੂੰ ਸਿਰ ਝੁਕਾ ਕੇ ਪ੍ਰਵਾਨ ਕਰਦਾ, ਸਾਰੇ ਟਕਸਾਲੀ ਕਾਂਗਰਸੀ। ਔਰ ਵਾਹਿਗੁਰੂ ਕਿਰਪਾ ਕਰੇ, ਜਿਹੜੀ ਮਨਸ਼ਾ ਇਹਨਾਂ ਦੇ ਮਨ ਦੇ ਵਿੱਚ ਹੈ ਸਿਮਰਜੀਤ ਸਿੰਘ ਬੈਂਸ ਤੋਂ, ਵਾਹਿਗੁਰੂ ਉਹ ਮਨਸ਼ਾ ਪੂਰੀ ਕਰੇ। ਇਹਨਾਂ ਦਾ ਮਨ ਆ ਕਿ ਕਾਂਗਰਸ ਪਾਰਟੀ ਦੇ ਅੰਦਰ ਲੋਕਾਂ ਦੀ ਸੇਵਾ ਕਰਨ ਵਾਲੇ ਲੀਡਰ ਚਾਹੀਦੇ ਆ, ਕਾਂਗਰਸ ਪਾਰਟੀ ਦੇ ਅੰਦਰ ਭ੍ਰਸ਼ਟਾਚਾਰ ਦੇ ਵਿਰੁੱਧ ਲੜਾਈ ਲੜਨ ਵਾਲੇ ਲੀਡਰ ਚਾਹੀਦੇ ਆ, ਲੋਕਾਂ ਦੀ ਲੜਾਈ ਲੜਨ ਵਾਲੇ ਲੀਡਰ ਚਾਹੀਦੇ ਆ, ਲੋਕਾਂ ਦੀਆਂ ਦਿੱਕਤਾਂ ਤੇ ਦੁਸ਼ਵਾਰੀਆਂ ਨੂੰ ਦੂਰ ਕਰਨ ਵਾਲੇ ਲੀਡਰ ਚਾਹੀਦੇ ਆ। ਮਤਲਬ ਕਿ ਲੰਗੜੇ ਘੋੜੇ ਨਹੀਂ ਚਾਹੀਦੇ, ਜੋ ਰਾਹੁਲ ਗਾਂਧੀ ਸਾਹਿਬ ਕਹਿੰਦੇ ਆ। ਬਰਾਤੀ ਘੋੜੇ ਨਹੀਂ ਚਾਹੀਦੇ ਵੀ ਦੇਖਣ ਪਾਖਣ ਨੂੰ ਚੰਗਾ, ਪੰਜ ਕਲਿਆਣਾ, ਸੋਹਣਾ ਸੁਨੱਖਾ, ਸਜਿਆ ਸਜਾਇਆ ਨਹੀਂ ਚਾਹੀਦਾ। ਉਹ ਇਹਨਾਂ ਟਕਸਾਲੀ ਸਤਿਕਾਰਯੋਗ ਕਾਂਗਰਸੀ ਵੀਰਾਂ ਦੇ ਮਨ ਦੀਆਂ ਅਵਸਥਾਵਾਂ ਮੈਂ ਤੁਹਾਡੇ ਨਾਲ ਪ੍ਰਗਟ ਕੀਤੀਆਂ ਨੇ। ਮੈਂ ਇਹਨਾਂ ਦਾ ਆਦਰ ਸਤਿਕਾਰ ਕਰਦਾ, ਇਹਨਾਂ ਨੂੰ ਜੀ ਆਇਆਂ ਆਖਦਾ। ਰਹਿ ਗਈ ਗੱਲ ਬਾਈ ਇਲੈਕਸ਼ਨ ਦੀ ਤੁਸੀਂ ਕੀਤੀ ਹੈ, ਇਹ ਸਰਕਾਰਾਂ ਬਾਈ ਹੁੱਕ ਐਂਡ ਕਰੁੱਕ ਕੀ ਕੁਛ ਕਰਦੀਆਂ ਨੇ, ਮੇਰੇ ਨਾਲੋਂ ਵੱਧ ਜਾਣਕਾਰੀ ਮੀਡੀਆ ਦੇ ਕੋਲੇ ਆ। ਕਿਹੜੇ ਤਰੀਕੇ ਪੈਸਾ ਪਾਇਆ ਜਾਂਦਾ, ਕਿਹੜੇ ਤਰੀਕੇ ਸ਼ਰਾਬਾਂ ਵੰਡੀਆਂ ਜਾਂਦੀਆਂ, ਕਿਹੜੇ ਤਰੀਕੇ ਸਮਾਨ ਵੰਡੇ ਜਾਂਦੇ ਆ, ਕਿਹੜੇ ਤਰੀਕੇ ਪੁਲਿਸ ਵਰਤੀ ਜਾਂਦੀ ਹੈ, ਕਿਹੜੇ ਤਰੀਕੇ ਸਰਕਾਰੀ ਅਫਸਰਸ਼ਾਹੀ ਵਰਤੀ ਜਾਂਦੀ ਹੈ, ਇਹ ਕੋਈ ਜਿੱਤ ਜਿੱਤ ਨਹੀਂ। ਮੈਂ ਮੈਂ ਸਾਢੇ ਦਸ ਹਜ਼ਾਰ ਕੀ ਹੁੰਦੀ ਆ? ਸਾਢੇ ਪੰਜ ਹਜ਼ਾਰ ਵੋਟ ਸਾਡਾ ਕੈਂਡੀਡੇਟ ਲੈ ਜਾਂਦਾ ਤਾਂ ਅਸੀਂ ਧੋਬੀ ਪਟਕਣੀ ਦੇਤੀ ਸੀ। ਪਰ ਅਫਸੋਸ ਆ ਕਿ ਸਾਡਾ ਉਮੀਦਵਾਰ, ਇਹ ਕਾਂਗਰਸ ਪਾਰਟੀ ਦੀ ਹਾਰ ਨਹੀਂ, ਇਹ ਹੰਕਾਰ ਦੀ ਹਾਰ ਹੋ ਗਈ। ਝਾੜੂ ਦੀ ਜਿੱਤ ਨਹੀਂ, ਨਿਮਰਤਾ ਦੀ ਜਿੱਤ ਹੋ ਗਈ।
ਅਸਤੀਫਿਆਂ ਦਾ ਦੌਰ ਲਗਾਤਾਰ ਜਾਰੀ ਹੈ ਕਾਂਗਰਸ ਪਾਰਟੀ ਦੇ ਵਿੱਚ।
ਅਸੀਂ ਅਸੀਂ ਸਬਕ ਲਵਾਂਗੇ, ਸਾਡੀ ਹਾਈ ਕਮਾਂਡ ਆ, ਉਹਨੇ ਦੇਖਣਾ ਮੈਂ ਰਿਜ਼ਾਈਨ ਕੀਤਾ, ਇਹਨਾਂ ਨੇ ਰਿਜ਼ਾਈਨ ਕੀਤਾ, ਇਹਨਾਂ ਨੇ ਕੀਤਾ, A B C D, ਕਿਸੇ ਸੀਨੀਅਰ ਜੂਨੀਅਰ ਨੇਤਾ ਨੇ ਰਿਜ਼ਾਈਨ ਕੀਤਾ, ਉਹ ਹਾਈ ਕਮਾਂਡ ਨੇ ਦੇਖਣਾ ਪ੍ਰਵਾਨ ਕਰਨਾ ਨਹੀਂ ਕਰਨਾ। ਜੇ ਪ੍ਰਵਾਨ ਹੋ ਗਏ ਤੇ ਭਾਈ ਹਾਈ ਕਮਾਂਡ ਨੂੰ ਕੋਈ ਦਿਖਿਆ ਹੋਊਗਾ ਵੀ ਇਹਨਾਂ ਨੇ ਜਿਹੜੀ ਭਾਵਨਾ ਨਾਲ ਰਿਜ਼ਾਈਨ ਕੀਤਾ ਤੇ ਉਹ ਭਾਵਨਾ ਕੀ ਹੈਗੀ ਆ। ਸੋ ਇਹਦੇ 'ਚ ਹਾਈ ਕਮਾਂਡ ਜਾਣੇ, ਅਸਤੀਫਾ ਦੇਣ ਵਾਲੇ ਜਾਣਨ ਤੇ ਪ੍ਰਵਾਨ ਕਰਨ ਵਾਲੇ ਜਾਣਨ।
ਕਹਿਣਾ ਜੋ ਬੈਂਸ ਸਾਹਿਬ ਨੇ ਕਹਿਤਾ, ਬਿਲਕੁਲ ਉਹ ਆਲਰੇਡੀ ਲੋਕਾਂ ਦੇ ਸਾਹਮਣੇ ਆ। ਇਹ ਜਿਹੜਾ ਕੰਮ ਸ਼ੁਰੂ ਹੋਇਆ, ਜਿਹੜਾ ਤੁਹਾਡੇ ਪੱਤਰਕਾਰ ਭਰਾ ਬੈਂਸ ਸਾਹਿਬ ਬਾਰੇ ਕੁਝ, ਮੈਂ ਕੋਈ ਚੈਨਲ ਖੋਲਦਾ, ਉਹ ਕਹਿੰਦੇ ਆ ਵੀ ਇਹਨਾਂ ਨੇ ਪਵਾੜੇ ਦੀ ਜੋ ਵੀ ਹੈਗਾ, ਜਦੋਂ ਕਾਂਗਰਸ ਆਇਆ ਇਹਨਾਂ ਨੇ ਪਵਾੜਾ ਪਾਇਆ। ਇਹ ਜਿਹੜੀ ਕਾਂਗਰਸ ਇਹਦੇ ਨਾਲ ਤੁਰੀ ਫਿਰਦੀ ਆ ਲੱਖਾਂ ਹਜ਼ਾਰਾਂ ਲੋਕ, ਇਹ ਐਵੇਂ ਤੁਰੇ ਫਿਰਦੇ ਨੇ? ਜੇ ਪਵਾੜਾ ਪਾਉਂਦੇ ਨੇ, ਅਸੀਂ ਪੰਜਾਹ ਸਾਲ ਦੇ ਕਾਂਗਰਸੀ ਨਾਲ ਤੁਰੇ ਫਿਰਦੇ ਆ, ਅਸੀਂ ਪੰਜਾਹ ਸੌ ਬੰਦਾ ਹਰ ਵਾਰੀ ਹਰ ਮਹੀਨੇ ਲੈ ਕੇ ਆਉਂਦੇ, ਅਸੀਂ ਐਵੇਂ ਤੁਰੇ ਫਿਰਦੇ ਆ? ਉਹਨਾਂ ਨੂੰ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ। ਉਹਨਾਂ ਨੇ ਕੌਂਸਲਰਾਂ 'ਚ ਕੰਮ ਸ਼ੁਰੂ ਕੀਤਾ ਸੀ ਬੈਂਸ ਸਾਹਿਬ ਦੇ ਖਿਲਾਫ। ਉਹਨਾਂ ਜਦੋਂ ਕੌਂਸਲ ਇਲੈਕਸ਼ਨ ਸ਼ੁਰੂ ਹੋਏ ਨੇ, ਜਦੋਂ ਟਿਕਟਾਂ ਕੌਂਸਲ ਸਾਹਿਬ ਨੇ ਲਈਆਂ ਇਹਨਾਂ ਨੇ ਆਪਣੇ ਕੌਂਸਲ, ਉਹਨਾਂ ਜਿਤਾਏ ਵੀ। ਉਹਨਾਂ ਦੇ ਤੁਸੀਂ ਬਿਆਨ ਪੜ੍ਹੇ ਨੇ ਫੇਸਬੁੱਕ ਤੇ, ਸਾਡੇ ਕਹਿਣ ਦੀ ਤੇ ਲੋੜ ਨਹੀਂ ਹੈ। ਉਹਨਾਂ ਨੇ ਆਪਣੇ ਲੀਡਰ ਨੂੰ ਕਿਉਂ ਨਹੀਂ ਘੂਰਿਆ ਇਸ ਗੱਲ ਤੋਂ ਵੀ ਤੂੰ ਜਾਈ ਦੋ ਚ ਫਰਕ ਕਿਹਨਾਂ ਪਾਇਆ? ਅਸੀਂ ਲੋਕਾਂ ਨੇ ਪਾਇਆ। ਉਹ ਖਮਿਆਜਾ ਕਿਹਨੇ ਭੁਗਤਣਾ ਪਿਆ? ਕਾਂਗਰਸ ਨੇ। ਤੇ ਨਾਂ ਕਿਹਦਾ ਲੱਗਦਾ? ਬੈਂਸ ਸਾਹਿਬ ਦਾ। ਜੇ ਬੈਂਸ ਸਾਹਿਬ ਜਿਤਾਉਂਦਾ, ਉਹਨਾਂ ਕਹਿੰਦਾ ਅਸੀਂ ਬਹੁਤ ਜ਼ਿਆਦਾ ਲੀਡ ਨਾਲ ਜਿੱਤਣਾ ਸੀ, ਤੇ ਬੈਂਸ ਸਾਹਿਬ ਨੇ ਸਾਨੂੰ ਜਿੱਤਣ ਨਹੀਂ ਦਿੱਤਾ, ਹੈਨਾ? ਤੇ ਜੇ ਹੁਣ ਬੈਂਸ ਸਾਹਿਬ ਨਹੀਂ ਗਿਆ ਤੇ ਹੁਣ ਮਤਲਬ ਇਹ ਆ ਵੀ ਅਸੀਂ ਉਹਨੂੰ ਮੰਨਦੇ ਨਹੀਂ ਹੈ। ਕਿਉਂ? ਮਿਰਚਾਂ ਲੱਗ ਗਈਆਂ। ਵਿਆਹ ਤੁਸੀਂ ਰੱਖਿਆ ਕਿ ਅਸੀਂ ਰੱਖਿਆ? ਆਹ ਮਾਡਲ ਟਾਊਨ ਦੇ ਬੰਦੇ ਨੇ, ਡਾਕਟਰ ਸਾਹਿਬ ਮੇਰੇ ਕੋਲ ਨੇ, ਇਹਦੀਆਂ ਪੰਜਾਹ ਵੋਟਾਂ ਨੇ। ਕੋਈ ਬੰਦਾ ਕਹਿ ਦੇ ਬੈਂਸ ਨੇ ਕਿਸੇ ਨੂੰ ਕਿਹਾ ਵੀ ਤੁਸੀਂ ਬਿਲਕੁਲ ਕਾਂਗਰਸੀ ਮਦਦ ਨਾ ਕਰਿਓ? ਕੋਈ ਵਰਕਰ ਕਹਿ ਦੇ ਵੀ ਬੈਂਸ ਨੇ ਕਿਹਾ, ਠੀਕ ਆ, ਉਹਨਾਂ ਦਾ ਆਪਸੀ ਸੀਗਾ, ਪਾਰਟ ਵਰਕਰ ਨੂੰ ਤਾਂ ਨਹੀਂ ਕਿਹਾ। ਇਹ ਸਾਡੀ ਡਿਊਟੀ ਲਾਉਂਦੇ।
ਇਹ ਜ਼ਰੂਰ ਜਾਣਾ। ਤਾਂ ਆਸ਼ੂ
ਤੇ ਕਿਹੜਾ ਕਿਹੜੀ ਕੰਸਟੀਚੁਐਂਸੀ ਹੈ ਜਿੱਥੇ ਬੈਂਸ ਦੀ ਵੀਹ ਹਜ਼ਾਰ ਵੋਟ ਨਹੀਂ ਹੈ? ਕਿਹੜੀ ਕੰਸਟੀਚੁਐਂਸੀ ਸਾਰੇ ਲੁਧਿਆਣੇ ਦੇ ਵਿੱਚ, ਪੰਜਾਬ ਦੀ ਗੱਲ ਕਰਦਾ, ਵੀਹ ਹਜ਼ਾਰ ਵੋਟ ਇਹਨਾਂ ਵਾਸਤੇ ਕੀ ਚੀਜ਼ ਹੈ? ਇਹ ਨਾ ਵਰਕਰ ਜ਼ਮੀਨੀ ਪੱਧਰ ਤੇ ਵਰਕਰ ਨੇ ਯਾਰ, ਕੋਈ ਲੀਡਰ ਨੂੰ ਲਾਇਕ ਨਹੀਂ ਕਰਦੇ ਇਹ, ਇਹ ਵਰਕਰਾਂ ਨੂੰ ਲਾਇਕ ਕਰਦੇ ਨੇ, ਜਿਹਨਾਂ ਲੋਕਾਂ ਦੇ ਇੰਨੇ ਕੰਮ ਕਰਾਉਂਦੇ ਉਹਨਾਂ ਦੇ ਸਿਰ ਤੇ ਪੇਂਟ ਕਰਦੇ ਨੇ।
ਇਸ ਵੇਲੇ ਆਸ਼ੂ ਵਰਸਸ ਕਾਂਗਰਸ ਮੰਨੀਏ?
ਹਾਂਜੀ,
ਆਸ਼ੂ ਵਰਸਸ ਕਾਂਗਰਸ ਮੰਨੀਏ?
ਉਹ ਤੇ ਹੁਣ ਤੁਹਾਡੇ ਸਾਹਮਣੇ ਹੀ ਹੈ, ਉਹ ਤੇ ਤੁਸੀਂ ਦੇਖ ਹੀ ਲਿਆ। ਹਾਂ,
ਚਲੋ ਜੀ, ਬਹੁਤ
ਕਰਕੇ ਅਸੀਂ ਜ਼ਿਆਦਾ ਤੇ ਨਹੀਂ ਕਹਿਣਾ ਹੈਗਾ।
ਲੈ ਬੋਲਣਾ ਬੋਲਣਾ ਇੱਧਰ ਵੀ ਕਹਿਣੀ ਆ ਗੱਲ ਬਈ ਡਾਕਟਰ ਸਾਹਿਬ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਬਲਜੀਤ ਗੋਗਨਾ, ਕੱਟੜ ਕਾਂਗਰਸੀ। ਮੈਂ ਉੱਨੀ ਸੌ ਪਚੱਤਰ ਤੋਂ ਜੋਗਿੰਦਰ ਪਾਂਡੇ ਜੀ ਦਾ ਚੇਲਾ ਹਾਂ ਔਰ ਅੱਜ ਤੱਕ ਬੜੇ, ਮੈਂ ਬਰੋਟਾ ਰੋਡ ਤੇ ਰਹਿਣਾ, ਪੰਜਾਹ ਸਾਲ ਸੱਠ ਸਾਲ ਮੈਨੂੰ ਹੋ ਗਏ।
ਵਾਹ।
ਮੇਰੇ ਸਾਹਮਣੇ ਕੁਲਿੰਦਰ ਬੈਂਸ ਜੀ ਨੇ ਵੀ ਇਲੈਕਸ਼ਨ ਲੜਿਆ ਤਾਂ ਪਹਿਲਾ ਇਲੈਕਸ਼ਨ ਉੱਨੀ ਸੌ ਇਕਾਨਵੇਂ 'ਚ ਮੈਂ ਉਹਨੇ ਮੈਂ ਉਸ ਟਾਈਮ ਉਸ ਇਲਾਕੇ ਦਾ ਪ੍ਰਧਾਨ ਸੀਗਾ। ਵੀਹ ਸਾਲ ਮੈਂ ਬਰੋਟਾ ਰੋਡ ਦਾ ਮਹੱਲਾ ਸਰਦਾਰ ਕਮੇਟੀ ਦਾ ਪ੍ਰਧਾਨ ਰਿਹਾ ਜੀ। ਔਰ ਮੇਰੇ ਤੇ ਕੋਈ ਉਂਗਲੀ ਨਹੀਂ ਉਠਾ ਸਕਦਾ ਅੱਜ ਤੱਕ, ਕੋਈ ਕਾਂਗਰਸ ਦਾ ਲੀਡਰ ਨਹੀਂ ਕਹਿ ਸਕਦਾ ਮੇਰੇ ਕੋਲ ਦਸ ਰੁਪਏ ਵੀ ਲਏ। ਔਰ ਮੈਂ ਕਿਸੇ ਲੀਡਰ ਦੀ ਚਮਚਾਗਿਰੀ ਨਹੀਂ ਕੀਤੀ, ਕਾਂਗਰਸ ਦੇ ਲੀਡਰ ਦੀ।
ਵੀਹ ਸਾਲ ਮੈਂ ਜਰਨੈਲ ਸਿੰਘ ਸ਼ਿਮਲਾ ਜੀ ਸਾਡਾ ਸੀ ਇੱਕ ਕਾਉਂਸਲਰ, ਸਾਥ ਦਿੱਤਾ, ਮਗਰ ਉਹਨਾਂ ਨੇ ਮੈਨੂੰ ਪੁੱਛਿਆ ਨਹੀਂ ਕਿਸੇ ਨੇ ਅੱਜ ਤੱਕ। ਮੇਰੇ ਮਦਰ ਦੀ ਡੈਥ ਹੋ ਗਈ, ਮੇਰੇ ਮਦਰ ਤੇ ਕੋਈ ਕਾਂਗਰਸੀ ਨਹੀਂ ਆਇਆ ਤੇ ਦੁੱਖ ਕਿੱਡਾ ਲੱਗਦਾ। ਬਲਜੀਤ ਗੋਗਨਾ ਨੇ ਮਤਲਬ ਆਪਣਾ ਘਰ-ਬਾਰ ਨਹੀਂ ਦੇਖਿਆ, ਕਾਂਗਰਸ ਪਾਰਟੀ ਦੇਖੀ। ਤੇ ਮੈਨੂੰ ਬੜੀ ਖੁਸ਼ੀ ਹੈ ਜਦੋਂ ਬੈਂਸ ਸਾਹਿਬ ਸਾਡੇ ਕਾਂਗਰਸ ਚ ਆਏ ਨੇ। ਅਸੀਂ ਬੜੀ ਦੇਰ ਤੋਂ ਸੋਚਦੇ ਵੀ ਕੋਈ ਸਾਡੇ ਇਲਾਕੇ ਦੱਖਣੀ ਜਾਂ ਆਤਮ ਕੇ ਇਲਾਕੇ ਕੋਈ ਐਸਾ ਲੀਡਰ ਆਵੇ ਜੋ ਵਰਕਰ ਨੂੰ ਜਾਣਦਾ ਹੋਵੇ, ਵਰਕਰ ਦਾ, ਗਰੀਬਾਂ ਦਾ ਮਸੀਹਾ ਹੋਵੇ, ਪਬਲਿਕ ਨਾਲ ਜੁੜਿਆ ਹੋਵੇ, ਜ਼ਮੀਨ ਨਾਲ ਜੁੜਿਆ ਹੋਵੇ। ਤੇ ਬੈਂਸ ਸਾਹਿਬ ਜ਼ਮੀਨ ਨਾਲ ਜੁੜੇ ਹੋਏ।
ਤਾਂ ਸਰ, ਪੂਰਾ ਇੱਕ ਸਾਲ ਦਾ ਸਮਾਂ ਰਹਿ ਗਿਆ ਇਲੈਕਸ਼ਨਾਂ ਨੂੰ, ਤਾਂ ਕੀ ਦੇਖਦੇ ਹੋ ਤੁਸੀਂ ਆਉਣ ਵਾਲੇ ਇਲੈਕਸ਼ਨਾਂ ਵਿੱਚ?
ਅਸੀਂ ਅਸੀਂ ਬੈਂਸ ਸਾਹਿਬ ਨੂੰ ਜਿਤਾ ਕੇ ਇੱਥੇ ਲਿਆਉਣਾ। ਆਤਮ ਨਗਰ 'ਚ ਇਹ ਲੜਨਗੇ, ਦੱਖਣੀ ਹਲਕੇ 'ਚ ਬਲਵਿੰਦਰ ਬੈਂਸ ਜੀ ਲੜਨਗੇ। ਅਸੀਂ ਉਹਦੇ ਨਾਲ ਖੜੇ ਹਾਂ। ਸਾਰਾ ਦੱਖਣੀ ਹਲਕਾ, ਆਤਮ ਨਗਰ ਹਲਕਾ ਖੜਾ। ਅਸੀਂ ਦੱਖਣੀ ਤੋਂ ਪੰਜਾਹ ਸਾਲ ਤੋਂ ਇੱਕ ਇੱਕ ਬੰਦਾ, ਅਸੀਂ ਘਰ ਦੇ ਇੱਕ ਇੱਕ ਬੰਦੇ ਨੂੰ ਜਾਣਦੇ ਆ ਜੀ। ਉਹਨੂੰ ਪੰਜਾਹ ਸਾਲ ਹੋ ਗਏ ਕ- ਮਤਲਬ ਪਾਰਟੀ ਦੇ ਵਿੱਚ, ਮਗਰ ਪੰਜਾਹ ਸਾਲ ਦੇ ਵਿੱਚ ਮੇਰੀ ਕੋਈ ਕਦਰ ਨਹੀਂ ਸੀ ਕਿਸੇ ਕਾਂਗਰਸ, ਮੈਨੂੰ ਲੋੜ ਵੀ ਨਹੀਂ, ਨਹੀਂ ਕੀਤੀ ਨਾ ਸਹੀ, ਮੈਂ ਆਪਣੀ ਪਾਰਟੀ ਨਾਲ ਖੜਾ। ਜਦੋਂ ਸਾਨੂੰ ਪਤਾ ਲੱਗਿਆ ਬੈਂਸ ਸਾਹਿਬ ਆ ਗਏ ਨੇ, ਸਾਨੂੰ ਪਤਾ ਕਿ ਸੱਚਾ ਸੁੱਚਾ ਇਨਸਾਨ, ਮੈਂ ਦੇਖਿਆ ਨਾ ਲੋਕਾਂ ਦਾ ਕੰਮ ਕਰਦੇ ਕਾਰਪੋਰੇਸ਼ਨ ਦੇ ਵਿੱਚ। ਅੱਜ ਤੋਂ ਵੀਹ ਸਾਲ ਪੰਦਰਾਂ ਸਾਲ ਦੀ ਪਹਿਲਾਂ ਦੀ ਗੱਲ ਹੋ ਗਈ, ਇੱਕ ਬਜ਼ੁਰਗ ਅੱਸੀ ਸਾਲ ਦਾ, ਉਹਦਾ ਕੋਈ ਪਾਣੀ ਦਾ ਕੰਮ ਨਹੀਂ ਹੋ ਰਿਹਾ ਸੀ। ਉਹ ਵਿਚਾਰੇ ਪਤਾ ਨਹੀਂ ਕਿੰਨੀ ਵਾਰੀ ਗੇੜੇ ਲਾਏ ਨੇ, ਅੱਸੀ ਸਾਲ ਦੇ ਬੁੱਢੇ ਪੌੜੀਆਂ ਚਾੜੀਆਂ, ਕਾਰਪੋਰੇਸ਼ਨ ਦੇ ਨੌਂ ਨੰਬਰ ਕਮਰੇ 'ਚ ਉਹਨਾਂ ਦਾ ਅਹ, ਰਹਿੰਦੇ ਸੀ ਉਹ ਅਹ, ਜਿਹੜਾ ਅਫਸਰ ਸੀ, ਤਾਂ ਬਹੁਤ ਥੱਕ ਗਿਆ। ਹਾਰ ਕੇ ਬੈਂਸ ਸਾਹਿਬ ਇੱਕ ਦਿਨ ਆਏ, ਮੈਂ ਮੈਂ ਵੀ ਕੋਈ ਕੰਮ ਕਰਾਉਣ ਗਿਆ ਸੀ। ਮੈਂ ਸਮਝੇ ਸੀ ਬੈਂਸ ਜੀ ਉੱਥੇ ਆਏ, ਉਹਨਾਂ ਨੂੰ ਪਹਿਲਾਂ ਸਵਾਲ ਕੀਤਾ ਅਫਸਰ ਨੂੰ ਵੀ ਇਹ ਬੰਦੇ ਦਾ ਕੰਮ ਕਿਉਂ ਨਹੀਂ, ਇਹ ਬਜ਼ੁਰਗ ਅੱਸੀ ਸਾਲ ਦਾ, ਇਹ ਵੀਹ ਗੇੜੇ ਲਾਤੇ। ਮੇਰੇ ਸਾਹਮਣੇ ਬੈਂਸ ਸਾਹਮਣੇ ਅਫਸਰ ਦਾ ਕਾਲਰ ਫੜ ਲਿਆ, ਕਾਲਰ ਫੜ ਕੇ ਖੜਾ ਕਰਤਾ। ਇਹ ਬਜ਼ੁਰਗ ਅੱਸੀ ਸਾਲ ਦਾ ਦਸ ਵਾਰੀ ਪੌੜੀ ਚੜ੍ਹ ਸਕਦਾ, ਤੂੰ ਕੰਮ ਕਿਉਂ ਨਹੀਂ ਕੀਤਾ? ਅਜੀ ਉਸੇ ਟਾਈਮ ਕੰਬਣ ਲੱਗਾ ਔਰ ਉਸੇ ਟਾਈਮ ਸਾਰੇ ਰਜਿਸਟਰ ਮੰਗਾ ਕੇ ਉਹਨੇ ਉਸੇ ਟਾਈਮ ਬੈਂਸ ਸਾਹਿਬ ਨੇ ਉਹ ਬਜ਼ੁਰਗ ਦਾ ਕੰਮ ਕਰ ਦਿੱਤਾ। ਤੇ ਇਹੋ ਜਿਹੇ ਲੀਡਰ ਨਾਲ ਕੌਣ ਜੀ ਨਹੀਂ ਜੁੜੇਗਾ? ਤੁਸੀਂ ਨਹੀਂ ਜੁੜਨਾ ਚਾਹੋਗੇ, ਜੇ ਨਹੀਂ, ਸਾਰੇ ਅਸੀਂ ਇਹਨਾਂ ਨਾਲ ਜੁੜਾਂਗੇ। ਅਸੀਂ ਬਰੋਟਾ ਰੋਡ ਦੇ ਇੱਕ ਇੱਕ ਬੰਦਾ ਬੈਂਸ ਸਾਹਿਬ ਨਾਲ ਜੁੜੇ ਹੋਏ ਹਾਂ।
ਮਾਨ ਸਰਕਾਰ ਤਾਂ ਕਹਿ ਰਹੀ ਸਾਰਾ ਕੁਝ ਆਨਲਾਈਨ ਕਰ ਦਿੱਤਾ ਗਿਆ, ਕਿਸੇ ਨੂੰ ਇੱਥੇ ਦਫ਼ਤਰਾਂ 'ਚ ਧੱਕੇ ਨਹੀਂ ਖਾਣੇ ਪੈਣਗੇ।
ਮੈਂ ਬੈਂਸ ਸਾਹਿਬ ਦਾ ਦਫ਼ਤਰ ਕਦੀ ਨਹੀਂ ਆਇਆ ਹੁਣ ਪੰਜਾਹ ਸਾਲ ਹੈ।
ਮਾਨ ਸਰਕਾਰ ਕਹਿ ਰਹੀ ਹੈ ਕਿ ਸਾਰਾ ਕੁਝ ਆਨਲਾਈਨ ਕਰ ਦਿੱਤਾ ਗਿਆ, ਇੱਥੇ ਦੇ ਦਫ਼ਤਰਾਂ ਨੂੰ, ਸਰਕਾਰੀ ਦਫ਼ਤਰਾਂ ਦੇ ਵਿੱਚ ਧੱਕੇ ਖਾਣੇ ਨਹੀਂ ਪੈਣਗੇ।
ਭਾਜੀ ਇੱਕ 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 ਮਾਨ ਸਰਕਾਰ ਦਾ ਭਾਜੀ ਆਪਾਂ ਦੇਖਦੇ ਆ ਲਾਅ ਐਂਡ ਆਰਡਰ ਕੀ ਆ? ਘਰ ਘਰ ਡਾਕੂਆਂ, ਚੋਰੀ, ਲੁਟੇਰੇ, ਲੋਜ ਖੂਨ ਹੋ ਰਹੇ ਹੈ। ਨਸ਼ੇ ਦੇ ਵਿੱਚ ਪੁਰਾਣੇ ਘਰ ਢਾਹ ਕੇ ਦਿਖਾਈਦੇ ਸੀ, ਨਸ਼ੇ ਨੂੰ ਨ- ਨੱਥ ਪਾਈ ਹੈ। ਮੈਨੂੰ ਦੱਸੋ ਕਿ ਕਿਹੜੀ ਕਿਸ ਚੀਜ਼ ਤੇ ਕੰਟਰੋਲ ਆ ਮਾਨ ਸਰਕਾਰ ਤੇ? ਕਿਸ ਚੀਜ਼? ਇੱਕ ਗਾਉਣ ਵਾਲਾ ਬੰਦੇ ਨੂੰ ਤੁਸੀਂ ਸੀਐਮ ਬਣਾਤਾ, ਉਸ ਕਾਬਲ ਹੈ ਹੀ ਨਹੀਂ ਸੀ ਬੰਦਾ। ਪੜ੍ਹਿਆ ਲਿਖਿਆ ਬਹੁਤ ਅੱਛਾ ਕੁਆਲਿਟੀ ਦਾ ਬੰਦਾ ਸੀਐਮ ਹੁੰਦਾ ਯਾਰ। ਸੀਐਮ ਸਾਡੇ ਬੈਂਸ ਸਾਹਿਬ ਵਰਗੇ ਹੋਣੇ ਚਾਹੀਦੇ ਆ, ਜਿਹਨਾਂ ਪਬਲਿਕ ਨਾਲ ਜੁੜਿਆ, ਪਬਲਿਕ ਦਾ ਦਰਦ ਪਤਾ ਇਹਨਾਂ ਨੂੰ, ਆਵਾਮ ਦਾ ਦਰਦ ਪਤਾ ਵੀ ਆਵਾਮ ਨੂੰ ਕੀ ਹੈ। ਮੈਂ ਮਤਲਬ ਸਾਨੂੰ ਪੰਜਾਹ ਸਾਲ ਬਰੋਟਾ ਰੋਡ ਤੋਂ ਹੋ ਗਏ, ਮੈਂ ਬੈਂਸ ਸਾਹਿਬ ਦੀ ਪਰਚੀ, ਜਿਸ ਵੀ ਗਰੀਬ ਆਦਮੀ ਦਾ ਕਿਸੇ ਮਕਾਨ ਢਾਣ ਕੋਈ ਕਾਰਪੋਰੇਸ਼ਨ ਦਾ ਬੰਦਾ, ਇਹਨਾਂ ਦੀ ਪਰਚੀ ਜਿਹਨੇ ਦੇਖ ਲਈ ਨਾ, ਅਫਸਰ ਦੀ ਹਿੰਮਤ ਨਹੀਂ ਉਹਦੇ ਘਰ 'ਚ ਵੜ ਜਾਵੇ। ਔਰ ਅੱਜ ਤੱਕ ਕਿਸੇ ਬੈਂਸ ਸਾਹਿਬ ਦੇ ਕਿਸੇ ਪਰਚੀ ਦਾ ਚਲਾਨ ਨਹੀਂ ਹੋਇਆ ਕਿ ਅਸੀਂ ਗਵਾਹ ਆ, ਪੰਜਾਹ ਸਾਲ ਦੇ ਉਸ ਮੁਹੱਲੇ 'ਚ ਰਹਿੰਦੇ ਆ। ਅਸੀਂ ਬਹੁਤ ਨਜ਼ਦੀਕ ਤੋਂ ਉਸ ਮੁਹੱਲੇ ਨੂੰ ਦੇਖਿਆ, ਉਹਦੇ ਬੁਰਾ ਹਾਲ ਸੀ, ਤੁਰਿਆ ਨਹੀਂ ਜਾਂਦਾ, ਨਹਿਰ ਦੀ ਪਟੜੀ ਤੇ ਗਾਰਾ ਸੀ, ਸਿਲਪ ਇੱਧਰ ਮਾਰਦਾ ਸੀ, ਉੱਧਰ ਮਾਰਦਾ ਸੀ, ਬੁਰਾ ਹਾਲ ਸੀ।
ਸਰ, ਲੁਧਿਆਣੇ ਦੇ ਵਿਕਾਸ ਨੂੰ ਕੀ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਆਉਣ ਤੋਂ ਬਾਅਦ? ਕੀ ਇੱਥੇ ਵਿਕਾਸ ਹੋ ਪਾਇਆ? ਆਪਾਂ ਲੋਹਾਰੇ ਵਾਲੇ ਪੁਲ ਦੀ ਗੱਲ ਕਰਦੇ ਹਾਂ, ਅੱਜ ਛੇ ਮਹੀਨੇ ਹੋ ਗਏ ਕੰਮ ਬੰਦ ਪਿਆ, ਕੀ ਕਹੋਗੇ ਇਹਦੇ ਬਾਰੇ?
ਤੁਸੀਂ ਇਕੱਲੇ ਲੋਹਾਰੇ ਵਾਲੇ ਪੁਲ ਦੀ ਗੱਲ ਨਾ ਕਰੋ, ਤੁਸੀਂ ਪੈਨ ਪੰਜਾਬ ਦੀ ਗੱਲ ਕਰੋ ਵੀ ਡਿਵੈਲਪਮੈਂਟ, ਵਿਕਾਸ ਹੋਇਆ ਕਿੱਥੇ ਹੈ। ਕੋਈ ਇੱਕ ਉਦਾਹਰਨ ਦੇ ਦਿਓ ਮੈਨੂੰ। ਉਹ ਪ੍ਰੋਜੈਕਟ ਜਿਹੜੇ ਕਾਂਗਰਸ ਸਰਕਾਰ ਵੇਲੇ ਦੇ ਸ਼ੁਰੂ ਹੋਏ ਸੀਗੇ, ਬੜੀ ਤੇਜ਼ੀ ਨਾਲ ਚੱਲ ਰਹੇ ਸੀ, ਉਹ ਵੀ ਸਲੋ ਡਾਊਨ ਹੋ ਗਏ। ਨਵਾਂ ਨਹੀਂ ਕੋਈ ਲੱਗਿਆ, ਨਵਾਂ ਚਾਲੂ ਕੁਛ ਨਹੀਂ ਕੀਤਾ। ਇਹਨਾਂ ਦਾ ਇੱਕੋ ਹੀ ਫੰਡਾ, ਬਜ਼ੁਰਗ ਇਹ ਗੱਲ ਕਹਿੰਦੇ ਆ, ਕਹਿੰਦੇ ਕਿਸੇ ਝੂਠੀ ਗੱਲ ਨੂੰ ਤੁਸੀਂ ਸੌ ਵਾਰੀ ਬੋਲਦੇ ਹੋ ਨਾ ਤੇ ਸੱਚ ਬਣ ਜਾਂਦੀ ਹੈ। ਇਹਨਾਂ ਦਾ ਇੱਕੋ ਹੀ ਫੰਡਾ, ਚੰਡੀਗੜ੍ਹੋਂ ਤੁਰ ਪਓ ਫਿਰੋਜ਼ਪੁਰ ਤੱਕ, ਪਾਤੜਾਂ ਸੰਗਰੂਰ ਤੋਂ ਤੁਰ ਪਓ ਬਾਰਡਰ ਬਾਘਾ ਤੱਕ, ਤੁਹਾਨੂੰ ਬੋਰਡ ਹੀ ਬੋਰਡ ਨਜ਼ਰ ਆਉਣਗੇ। ਉਹ ਤੇ ਝੂਠ ਤੂਫਾਨ ਹਜ਼ਾਰ ਵਾਰੀ ਲਿਖਿਆ, ਜਦੋਂ ਬੰਦਾ ਪੜ੍ਹਦਾ ਤੇ ਉਹ ਮਾਨਸਿਕ ਅਟੈਕ ਹੈਗਾ। ਇਹਨਾਂ ਦਾ ਇਹੀ ਫੰਡਾ, ਲੇਲੇ ਨੂੰ ਕੁੱਤਾ ਕਿੱਦਾਂ ਬਣਾਉਣਾ ਤੇ ਕੁੱਤੇ ਦਾ ਲੇਲਾ ਕਿਵੇਂ ਬਣਾਉਣਾ। ਨਥਿੰਗ। ਲੋਕ ਪਛਤਾਉਂਦੇ ਆ ਇਹਨਾਂ ਦੀ ਸਰਕਾਰ ਬਣਾ ਕੇ। ਡਾਕਟਰ ਸਾਹਿਬ ਗੱਲਾਂ ਦੱਸ ਕੇ ਹਟਿਆ, ਮੁਖਤਿਆਰ ਜੀ ਗੱਲਾਂ ਦੱਸ ਕੇ ਹਟਿਆ, ਜਿਨ੍ਹਾਂ ਦਾ ਮੇਰੀ ਉਮਰ ਜਿੰਨਾ ਤਜਰਬਾ ਕਾਂਗਰਸ ਦੇ ਅੰਦਰ। ਇਹ ਬੈਂਸ ਨੂੰ ਪਿਆਰ ਕੋਈ ਪੱਗ ਸੋਹਣੀ ਬੰਨ੍ਹ ਲਾਂ, ਕੁੜਤਾ ਚੰਗਾ ਪਾ ਲਾਂ, ਇਹਦੇ ਕਰਕੇ ਨਹੀਂ ਕਰਦੇ। ਇਹ ਪਿਆਰ ਕਰਦੇ ਆ ਵੀ ਬੈਂਸ ਲੋਕਾਂ ਦੇ ਕੰਮ ਦਿਆਨਤਦਾਰੀ ਨਾਲ ਕਰਦਾ, ਜ਼ਿੰਮੇਵਾਰੀ ਨਾਲ ਕਰਦਾ, ਇਸ ਕਰਕੇ ਇਹ ਬਲੈਸਿੰਗ ਦਿੰਦੇ ਆ। ਸਾਰੇ ਲੀਡਰ ਕਾਂਗਰਸ ਦੇ ਇਸ ਤਰੀਕੇ ਚੱਲਣ ਤੇ ਸਾਰਾ ਜਿਹੜਾ ਥਲੜਾ ਸਾਡਾ ਸਤਿਕਾਰਯੋਗ, ਜਿਨ੍ਹਾਂ ਨੇ ਘਰਾਂ ਚੋਂ ਵੋਟਾਂ ਕੱਢ ਕੇ ਪਾਰਟੀ ਨੂੰ ਤਾਕਤ ਦੇਣੀ ਹੈ, ਤੇ ਸਾਰੇ ਲੋਕ ਰਿਸਪੈਕਟ ਫੀਲ ਕਰਦੇ ਆ। ਸੋ ਮੈਂ ਫੇਰ ਸਾਰੇ ਦੋਸਤਾਂ ਦਾ ਸ਼ੁਕਰੀਆ ਅਦਾ ਕਰਦਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ।